ਜਦੋਂ ਲੋਕੀ stress ਲੈਂਦੇ ਆ, ਆਪਣੇ ਮਨ ਦੀ ਬਾਤ ਨੂੰ ਮਨ 'ਚ ਦੱਬ ਕੇ ਰੱਖਦੇ ਆ, ਦਿਲ ਦੀ ਗੱਲ ਨਹੀਂ ਕਰਦੇ, ਕਿਤੇ ਖੁੱਲ੍ਹਦੇ ਨਹੀਂ, ਉਹਨਾਂ ਲੋਕਾਂ ਨੂੰ ਇਹ ਪ੍ਰੋਬਲਮ ਅਕਸਰ ਆ ਜਾਂਦੀ ਆ। ਪਰ ਉਹਨੂੰ ਕਾਗਜ਼ ਤੇ ਲਿਖੋ, ਲਿਖ ਲਿਖ ਕੇ ਆਪਣੇ ਮਨ ਦੀ ਭੜਾਸ ਕੱਢ ਦਿਓ, ਉਹਨੂੰ ਬਾਅਦ 'ਚ ਫਾੜ ਕੇ ਅੱਗ ਲਾ ਦਿਓ। ਉਹ ਕਿਸੇ ਪਹਾੜੀ ਵੱਲ ਨੂੰ ਚਲੇ ਜਾਓ, ਉੱਤੋਂ ਸ਼ੀਸ਼ਾ ਖੋਲ੍ਹ ਕੇ ਇਕੱਲੇ ਉਹ 'ਚੋਂ ਬਾਹਰ ਨਿਕਲ ਕੇ ਉੱਚੀ ਉੱਚੀ ਗਾਲਾਂ ਕੱਢੋ, ਰੌਲਾ ਪਾਓ, ਮਤਲਬ ਦਿਲ ਦਾ ਗੁਬਾਰ ਕੱਢੋ। ਪਰ ਇਹ ਹੁੰਦਾ ਕਿ stress ਅਸੀਂ ਇੰਨਾ ਲੈਂਦੇ ਹਾਂ ਕਿ ਹਾਰਟ ਦੀਆਂ ਜਿਹੜੀ ਆਰਟਰੀਜ਼ ਨੇ ਉਹਨਾਂ ਦੇ ਉੱਤੇ ਪ੍ਰਭਾਵ ਪੈਂਦਾ। ਕਈ ਵਿਚਾਰੇ ਦਾਰੂ ਪੀ ਜਾਣਗੇ, ਨਾਲ ਭੁੱਜੀ ਹੋਈ ਨੂਣ ਵਾਲੀ ਮੂੰਗਫਲੀ ਖਾਈ ਜਾਣਗੇ। ਕਈ ਵਿਚਾਰੇ ਦਾਰੂ ਪੀ ਜਾਣਗੇ, ਉਹਦੇ ਨਾਲ ਕਿਸੇ ਰੇਹੜੀ ਤੋਂ ਲੈ ਕੇ ਪਕੌੜੇ ਖਾਈ ਜਾਣ। ਹੁਣ ਕਈ ਬੀਬੀਆਂ ਕਹਿੰਦੀਆਂ ਨੇ ਵੀ ਅਸੀਂ ਤਾਂ ਗੋਇਲ ਸਾਹਿਬ ਤੁਸੀਂ ਕਹੀ ਜਾਂਦੇ ਹੋ ਦਾਰੂ ਪੀਂਦੇ, ਅਸੀਂ ਤਾਂ ਪੀਂਦੀਆਂ ਵੀ ਨਹੀਂ, ਸਾਡਾ ਵੀ ਹਾਰਟ ਦਾ ਬਾਈਪਾਸ ਨੂੰ ਕਹਿਤਾ ਡਾਕਟਰ ਨੇ ਫਲਾਣਾ ਕਰ। ਉਹ ਸਾਡੀਆਂ ਮਾਤਾ ਭੈਣਾਂ ਸੋਚਦੀਆਂ ਬਹੁਤ ਨੇ, overthinking. ਸਾਰੇ ਟੱਬਰ ਦੀ ਬਚੀ ਹੋਈ ਝੂਠ ਉਹਨਾਂ ਨੇ ਖਾਣੀ ਹੁੰਦੀ ਹੈ। ਕਿ ਸੌ ਤੋਂ ਲੈ ਕੇ ਇੱਕ ਤੱਕ ਉਲਟੀ ਗਿਣਤੀ ਗਿਣਿਆ ਕਰੋ, ਠੀਕ ਹੈ? ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਤਰਾਨਵੇਂ, ਬਾਨਵੇਂ, ਇਕਾਨਵੇਂ, ਨੱਬੇ, ਐਦਾਂ ਪੂਰੀ ਸਪੀਡ ਹੋਣੀ ਚਾਹੀਦੀ ਆ। ਕਿਉਂਕਿ ਸਾਡੇ ਬਜ਼ੁਰਗਾਂ ਨੇ ਪਹਿਲਾਂ ਬਾਂਸ ਦੀਆਂ ਪੌੜੀਆਂ ਲਾਈਆਂ ਸੀ, ਸਿੱਧੇ ਚੜ੍ਹਦੇ ਸੀ, ਪੁੱਠੇ ਉਤਰਦੇ ਸੀ, ਕਦੇ ਪ੍ਰੋਬਲਮ ਨਹੀਂ ਆਉਂਦੀ ਸੀ ਗੋਡਿਆਂ ਦੀ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਓ।
stress, ਤਣਾਅ, overthinking. ਸੋ ਇਹ ਜੋ ਤਣਾਅ ਹੁੰਦਾ ਹੈ, ਸਾਡੇ ਦਿਲ ਦਿਮਾਗ ਤੇ ਬਹੁਤ ਹੀ ਮਾੜਾ ਅਸਰ ਪੈਂਦਾ ਹੈ। ਤਾਂ ਹਰ ਕੋਈ ਜ਼ਰੂਰ ਚਾਹੁੰਦਾ ਹੈ ਕਿ ਅਸੀਂ ਤਣਾਅ ਤੋਂ, stress ਤੋਂ ਛੁਟਕਾਰਾ ਕਿਵੇਂ ਪਾਈਏ ਤੇ ਆਪਣੇ ਆਪ ਨੂੰ ਤੰਦਰੁਸਤ ਰੱਖ ਸਕੀਏ। ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਆਖਿਰ ਕਿਵੇਂ ਬਿਨਾਂ ਦਵਾਈਆਂ ਦੇ ਆਪਣੀ ਰੋਜ਼ਾਨਾ ਆਦਤਾਂ ਨੂੰ ਬਦਲਦੇ ਹੋਏ ਅਸੀਂ ਕਿਵੇਂ ਤਣਾਅ ਤੋਂ ਦੂਰ ਰਹਿ ਸਕਦੇ ਹਾਂ, ਕਿਉਂਕਿ ਤਣਾਅ, stress ਸਾਡੇ ਦਿਲ ਤੇ ਬਹੁਤ ਹੀ ਜ਼ਿਆਦਾ ਮਾੜਾ ਪ੍ਰਭਾਵ ਪਾਉਂਦਾ ਹੈ। ਤੇ ਇਸ ਨੂੰ ਲੈ ਕੇ ਪੂਰੀ ਜਾਣਕਾਰੀ ਅੱਜ ਇਸ ਖਾਸ health ਅਵੇਅਰਨੈਸ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਾਂਗੇ। Health advice with Harjot Kaur ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਇਹ ਖਾਸ ਗੱਲਾਂ ਤੁਹਾਨੂੰ ਸਮਝਾਣਗੇ vaidban ayurved ਦੇ ਐਮਡੀ ਮਿਸਟਰ Subash Goyal ਜੀ।
ਦਿਲ ਦੀ ਜਿਹੜੀ ਬਿਮਾਰੀ ਹੈ ਨਾ ਜੀ, ਇਹ ਉਦੋਂ ਤੱਕ ਠੀਕ ਰਹਿੰਦੀ ਹੈ ਜਦੋਂ ਅਸੀਂ ਆਪਣੇ ਦਿਲ ਨੂੰ ਖੋਲ੍ਹ ਕੇ ਲੋਕਾਂ ਨਾਲ ਵਿਚਰਦੇ ਹਾਂ।
ਜੀ।
ਜਦੋਂ ਲੋਕੀ stress ਲੈਂਦੇ ਆ, ਆਪਣੇ ਮਨ ਦੀ ਬਾਤ ਨੂੰ ਮਨ 'ਚ ਦੱਬ ਕੇ ਰੱਖਦੇ ਆ, ਦਿਲ ਦੀ ਗੱਲ ਨਹੀਂ ਕਰਦੇ, ਕਿਤੇ ਖੁੱਲ੍ਹਦੇ ਨਹੀਂ, ਉਹਨਾਂ ਲੋਕਾਂ ਨੂੰ ਇਹ ਪ੍ਰੋਬਲਮ ਅਕਸਰ ਆ ਜਾਂਦੀ ਆ। ਤਾਂ ਇੱਕ ਤਾਂ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਆਪਣੇ ਮਨ ਦੀ ਗੱਲ ਕਿਸੇ ਨਾਲ ਕਰਨੀ ਆ, ਮੈਂ ਇਹ ਨਹੀਂ ਕਹਿੰਦਾ, ਪਰ ਉਹਨੂੰ ਕਾਗਜ਼ 'ਤੇ ਲਿਖੋ, ਲਿਖ ਲਿਖ ਕੇ ਆਪਣੇ ਮਨ ਦੀ ਭੜਾਸ ਕੱਢ ਦਿਓ, ਉਹਨੂੰ ਬਾਅਦ 'ਚ ਫਾੜ ਕੇ ਅੱਗ ਲਾ ਦਿਓ, ਉਹ ਤੁਹਾਡਾ ਗੁਬਾਰ ਨਿਕਲ ਗਿਆ।
ਜੀ।
ਦੂਜੀ ਗੱਲ, ਤੁਹਾਡਾ ਤੁਸੀਂ ਜੇ ਚਾਰ ਪੈਸੇ ਹੋ, ਅਮੀਰ ਹੋ, ਤੁਹਾਡੇ ਕੋਲ ਕਾਰ ਕੂਰ ਹੈਗੀ, ਅੱਜ ਕੱਲ੍ਹ ਤਾਂ ਕਾਰਾਂ ਦੀਆਂ ਛੱਤਾਂ ਦੇ ਸ਼ੀਸ਼ੇ ਖੁੱਲ੍ਹ ਜਾਂਦੇ ਆ, ਤਾਂ ਉਹ ਕਿਸੇ ਪਹਾੜੀ ਵੱਲ ਨੂੰ ਚਲੇ ਜਾਓ, ਉੱਤੋਂ ਸ਼ੀਸ਼ਾ ਖੋਲ੍ਹ ਕੇ ਇਕੱਲੇ ਉਹ 'ਚੋਂ ਬਾਹਰ ਨਿਕਲ ਕੇ ਉੱਚੀ ਉੱਚੀ ਗਾਲਾਂ ਕੱਢੋ, ਰੌਲਾ ਪਾਓ, ਮਤਲਬ ਦਿਲ ਦਾ ਗੁਬਾਰ ਕੱਢੋ। ਇਹ ਇੱਕ ਬਹੁਤ ਇੰਪੋਰਟੈਂਟ ਆ, ਚਾਹੇ ਤੁਸੀਂ ਮੇਲ ਹੋ ਚਾਹੇ ਤੁਸੀਂ ਫੀਮੇਲ ਹੋ, ਤੁਹਾਡੇ ਮਨ ਦਾ ਗੁਬਾਰ ਜਦ ਤੱਕ ਨਹੀਂ ਨਿਕਲੂਗਾ ਜਦੋਂ ਤੱਕ ਤੁਸੀਂ ਸੈੱਟ ਹੀ ਨਹੀਂ ਹੋਣਾ।
ਜੀ।
ਅਤੇ ਕਈ ਵਾਰੀ ਇਹ ਹੁੰਦਾ ਕਿ stress ਅਸੀਂ ਇੰਨਾ ਲੈਂਦੇ ਹਾਂ ਕਿ ਹਾਰਟ ਦੀਆਂ ਜਿਹੜੀ ਆਰਟਰੀਜ਼ ਨੇ ਉਹਨਾਂ ਦੇ ਉੱਤੇ ਪ੍ਰਭਾਵ ਪੈਂਦਾ। ਕਈ ਵਾਰੀ ਸਾਡੇ ਖਾਣ ਪਾਣ, ਜਿਵੇਂ ਹੁਣ ਮੰਨ ਲਓ ਅਸੀਂ ਕੋਈ ਸਾਡੇ ਭਰਾ ਅਲਕੋਹਲ ਲੈਂਦੇ ਆ, ਦਾਰੂ ਪੀਂਦੇ ਆ। ਮੈਂ ਦਾਰੂ ਦੇ ਖਿਲਾਫ ਨਹੀਂ ਹੈਗਾ, ਮੈਂ ਐਕਸੈਸ ਦਾਰੂ ਦੇ ਖਿਲਾਫ ਜ਼ਰੂਰ ਗੱਲ ਕਰਦਾ ਕਿ ਐਕਸੈਸ ਨਹੀਂ ਹੋਣਾ ਚਾਹੀਦਾ। ਫਿਰ ਦੂਜੀ ਗੱਲ, ਉਹਦੇ ਨਾਲ ਖਾਣ ਪਾਣ ਕਿਹੋ ਜਿਹਾ ਅਸੀਂ ਖਾਂਦੇ ਹਾਂ। ਹੁਣ ਕਈ ਵਿਚਾਰੇ ਦਾਰੂ ਪੀ ਜਾਣਗੇ, ਨਾਲ ਭੁੱਜੀ ਹੋਈ ਨੂਣ ਵਾਲੀ ਮੂੰਗਫਲੀ ਖਾਈ ਜਾਣਗੇ। ਕਈ ਵਿਚਾਰੇ ਦਾਰੂ ਪੀ ਜਾਣਗੇ, ਉਹਦੇ ਨਾਲ ਕਿਸੇ ਰੇਹੜੀ ਤੋਂ ਲੈ ਕੇ ਪਕੌੜੇ ਖਾਈ ਜਾਣਗੇ। ਮਤਲਬ ਉਹ ਜਿਹੜੇ, ਜੇ ਹੁਣ ਤੁਸੀਂ ਕਹੋ ਵੀ ਕੰਬੀਨੇਸ਼ਨ ਕੀ ਆ, ਦੇਖੋ ਹਮੇਸ਼ਾ ਤੁਸੀਂ ਜਦੋਂ ਕੋਈ ਇਹੋ ਜਿਹੀ ਚੀਜ਼ ਖਾਂਦੇ ਪੀਂਦੇ ਹੋ ਤਾਂ ਉਹਦੇ ਨਾਲ ਜਿਹੜਾ ਜਿਹੜਾ ਡਾਈਟ ਦਾ ਸਿਸਟਮ ਆ ਉਹ ਤੁਹਾਡਾ ਬੈਸਟ ਹੋਣਾ ਚਾਹੀਦਾ। ਮੈਨੂੰ ਲੱਗਦਾ ਵੀ ਜਿਹੜੇ ਲੋਕੀ ਖਾਂਦੇ ਪੀਂਦੇ ਆ ਉਹ ਇਹਨਾਂ ਚੀਜ਼ਾਂ ਵੱਲ ਜ਼ਰੂਰ ਖਿਆਲ ਕਰਨਗੇ, ਕਿਉਂਕਿ ਇਹ ਹਾਰਟ ਦੀ ਪ੍ਰੋਬਲਮ ਦਾ ਮੁੱਖ ਕਾਰਨ। ਹੁਣ ਕਈ ਬੀਬੀਆਂ ਕਹਿੰਦੀਆਂ ਨੇ ਵੀ ਅਸੀਂ ਤਾਂ ਗੋਇਲ ਸਾਹਿਬ ਤੁਸੀਂ ਕਹੀ ਜਾਂਦੇ ਹੋ ਦਾਰੂ ਪੀਂਦੇ, ਅਸੀਂ ਤਾਂ ਪੀਂਦੀਆਂ ਵੀ ਨਹੀਂ, ਸਾਡਾ ਵੀ ਹਾਰਟ ਦਾ ਬਾਈਪਾਸ ਨੂੰ ਕਹਿ ਤਾ ਡਾਕਟਰ ਨੇ, ਫਲਾਣਾ ਕਰਤਾ, ਜਾਂ ਸਾਨੂੰ ਵੀ ਅਟੈਕ ਦਾ ਡਰ ਲੱਗਿਆ ਰਹਿੰਦਾ। ਚੋ ਉਹਨਾਂ ਦਾ ਕੀ ਹੈ, ਉਹ ਸਾਡੀਆਂ ਮਾਤਾ ਭੈਣਾਂ ਸੋਚਦੀਆਂ ਬਹੁਤ ਨੇ, overthinking, ਇਹ ਇੱਕ ਪ੍ਰੋਬਲਮ ਹੈ। ਦੂਜਾ, ਸਾਰੇ ਟੱਬਰ ਦੀ ਬਚੀ ਹੋਈ ਜੂਠ ਉਹਨਾਂ ਨੇ ਖਾਣੀ ਹੁੰਦੀ ਹੈ ਸ਼ਾਮ ਨੂੰ, ਬਾਸੀ ਖਾਣਾ ਉਹਨਾਂ ਨੇ ਖਾਣਾ ਹੁੰਦਾ ਸਵੇਰੇ ਉੱਠ ਕੇ। ਉਹ ਚੀਜ਼ਾਂ ਜਿਹੜੀਆਂ ਨੇ ਸਾਡੇ ਹਾਰਟ ਨੂੰ, ਦੇਖੋ ਪਹਿਲਾਂ ਅਸੀਂ ਬਾਸੀ ਖਾਣਾ ਖਾਂਦੇ ਸੀ, ਅਸੀਂ ਵੀ ਖਾਂਦੇ ਰਹੇ ਹਾਂ, ਔਰ ਉਹ ਖਾਣਾ ਜਿਹੜਾ ਹੁੰਦਾ ਸੀ ਪੌਸ਼ਟਿਕ ਹੁੰਦਾ ਸੀ, ਕਣਕ ਪੌਸ਼ਟਿਕ ਹੁੰਦੀ ਸੀ। ਹੁਣ ਤੁਸੀਂ ਦੱਸੋ ਤੁਹਾਡੀ ਕਣਕ ਦਾ ਕੀ ਹਾਲ ਆ, ਕਣਕ ਦਾ ਆਟਾ ਜਿਹੜਾ ਥੈਲੀ 'ਚ ਪਿਆ ਉਹਦਾ ਕੀ ਹਾਲ ਆ, ਸਾਨੂੰ ਐਂ ਨਹੀਂ ਪਤਾ ਕੀ ਆ। ਅੱਗੇ ਅਸੀਂ ਕਣਕ ਪਿਆਉਂਦੇ ਸੀ, ਸਾਡੀਆਂ ਮਾਤਾ ਭੈਣਾਂ ਕਣਕ ਨੂੰ ਡਰੰਮ 'ਚ ਰੱਖਦੀਆਂ ਸੀ, ਉਹਨੂੰ ਧੋਂਦੇ ਸੀ, ਧੋ ਕੇ ਸੁਕਾਉਂਦੇ ਸੀ ਮੰਜੇ 'ਤੇ, ਫਿਰ ਉਹਨੂੰ ਬੋਰੀ 'ਚ ਪਾਉਂਦੇ ਸੀ, ਫਿਰ ਸਾਈਕਲ ਦੇ ਗੱਭੇ ਫਸਾ ਕੇ ਚੱਕੀ 'ਤੇ ਲਿਜਾਂਦੇ ਸੀ, ਚੱਕੀ 'ਤੇ ਲਿਜਾ ਕੇ ਫਿਰ ਲਾਈਨ 'ਚ ਨਿਗਾਹ ਰੱਖਦੇ ਵੀ ਸਾਡੀ ਬੋਰੀ ਬਦਲ ਨਾ ਜਾਵੇ, ਹੈ ਨਾ। ਅਤੇ ਉਹ ਬੋਰੀ ਨੂੰ ਜਦ ਤੱਕ ਉਹ ਪਿਸ ਕੇ ਆਟਾ ਸਾਡੀ ਉਹ ਬੋਰੀ 'ਚ ਨਹੀਂ ਪੈਂਦਾ ਸੀ ਉਦੋਂ ਤੱਕ ਚੱਕ ਕੇ ਉਹਨੂੰ ਘਰੇ ਨਹੀਂ ਸੀ ਲਿਆਉਂਦੇ। ਅਤੇ ਹੁਣ ਕਿੱਧਰ ਨੂੰ ਚਲਿਆ ਗਿਆ ਉਹ ਕੰਮ? ਹੁਣ ਐ ਨਹੀਂ ਪਤਾ ਕਿੱਥੇ ਆਟਾ ਪੈਕ ਹੋ ਰਿਹਾ, ਕੀ ਉਹਦੇ 'ਚ ਪੈ ਰਿਹਾ, ਕਿਹੜੀ ਥੈਲੀ 'ਚ ਆ ਗਿਆ, ਬਸ ਕੁਛ ਨਹੀਂ ਪਤਾ, ਰੱਬ ਹੀ ਰਾਖਾ। ਇਸ ਲਈ ਬਹੁਤੀਆਂ ਗੱਲਾਂ ਕਰਨ ਦਾ ਫਾਇਦਾ ਨਹੀਂ, ਜਿੰਨਾ ਉਲਝਾਂਗੇ ਉਨੇ ਉਲਝਦੇ ਜਾਵਾਂਗੇ। ਵਧੀਆ ਖਾਇਆ ਕਰੋ, ਬਸ ਚੰਗਾ ਖਾਇਆ ਕਰੋ, ਪੌਸ਼ਟਿਕ ਖਾਇਆ ਕਰੋ ਔਰ ਖੁਸ਼ ਰਿਹਾ ਕਰੋ, ਬਾਬੇ ਨਾਨਕ ਦਾ ਨਾਂ ਜਪਿਆ ਕਰੋ, ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ ਉਹਦਾ ਨਾਂ ਲਿਆ ਕਰੋ। ਔਰ ਦਿਨ 'ਚ ਇੱਕ ਵਾਰੀ ਮੇਰੇ ਕਹਿਣ 'ਤੇ ਲਾਸਟ ਪੁਆਇੰਟ ਦੀ ਗੱਲ ਕਰੂੰਗਾ ਕਿ ਸੌ ਤੋਂ ਲੈ ਕੇ ਇੱਕ ਤੱਕ ਉਲਟੀ ਗਿਣਤੀ ਗਿਣਿਆ ਕਰੋ, ਠੀਕ ਹੈ। ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਤਰਾਨਵੇਂ, ਬਾਨਵੇਂ, ਇਕਾਨਵੇਂ, ਨੱਬੇ, ਇੱਦਾਂ ਪੂਰੀ ਸਪੀਡ ਹੋਣੀ ਚਾਹੀਦੀ ਆ। ਜੇ ਤੁਸੀਂ ਇੰਨੀ ਸਪੀਡ ਨਾਲ ਸੌ ਤੋਂ ਇੱਕ ਤੱਕ ਗਿਣਤੀ ਗਿਣ ਗਏ ਨਾ, ਜ਼ਿੰਦਗੀ 'ਚ ਕਦੇ ਬੋਝ ਵਧੂਗਾ ਤੁਹਾਡੇ ਸਰੀਰ ਦਾ, ਨਾ ਬੋਝ ਵਧੂਗਾ ਦਿਮਾਗ ਦਾ, ਨਾ ਕਦੇ ਤੁਹਾਨੂੰ ਕੋਈ ਡਾਈਜੈਸ਼ਨ ਦੀ ਪ੍ਰੋਬਲਮ ਆਊਗੀ, ਕਿਉਂਕਿ ਇਹ ਇਹ overthinking ਨੂੰ ਰਿਵਰਸ ਥਿੰਕ 'ਤੇ ਲੈ ਕੇ ਆਉਂਦੀਆਂ ਨੇ ਇਹ ਚੀਜ਼ਾਂ। ਇਹ ਕਰਿਆ ਕਰੋ ਔਰ ਇੱਕ ਦੋ ਵਾਰੀ ਪੁੱਠੇ ਤੁਰਿਆ ਕਰੋ ਔਰ ਪੌੜੀ ਦੇ ਵਿੱਚ ਵੀ ਕੋਸ਼ਿਸ਼ ਕਰਿਆ ਕਰੋ ਪੁੱਠੇ ਉਤਰਨ ਦੀ, ਕਿਉਂਕਿ ਸਾਡੇ ਬਜ਼ੁਰਗਾਂ ਨੇ ਪਹਿਲਾਂ ਬਾਂਸ ਦੀਆਂ ਪੌੜੀਆਂ ਲਾਈਆਂ ਸੀ, ਸਿੱਧੇ ਚੜ੍ਹਦੇ ਸੀ, ਪੁੱਠੇ ਉਤਰਦੇ ਸੀ, ਕਦੇ ਪ੍ਰੋਬਲਮ ਨਹੀਂ ਆਉਂਦੀ ਸੀ ਗੋਡਿਆਂ ਦੀ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਓ।
ਸੋ ਸਿਹਤ ਤੋਂ ਵੱਧ ਖਾਸ ਹੋਰ ਕੁਝ ਵੀ ਨਹੀਂ ਹੁੰਦਾ, ਇਸ ਲਈ ਭਾਵੇਂ ਤਣਾਅ ਤੁਹਾਨੂੰ ਕੰਮ ਦਾ ਹੈ, ਚਾਹੇ ਕਿ ਤਣਾਅ ਘਰ ਦੀ ਕਿਸੇ ਪਰੇਸ਼ਾਨੀ ਦਾ ਹੈ, ਉਸ ਤਣਾਅ ਤੋਂ ਜਲਦੀ ਤੋਂ ਜਲਦੀ ਛੁਟਕਾਰਾ ਜ਼ਰੂਰ ਪਾ ਲੈਣਾ ਚਾਹੀਦਾ ਹੈ ਤਾਂ ਕਿ ਉਹ ਤੁਹਾਡੇ ਦਿਲ, ਦਿਮਾਗ ਤੇ ਜਾਂ ਆਪਣੇ ਸਰੀਰ ਦੇ ਕਿਸੇ ਵੀ ਹੋਰ ਥਾਂ ਤੇ ਮਾੜਾ ਅਸਰ ਨਾ ਪਾ ਸਕੇ। ਸੋ ਤੁਸੀਂ ਅੱਜ ਦੀ ਵੀਡੀਓ ਦੇ ਜ਼ਰੀਏ ਜਾਣਿਆ ਕਿ ਇਹ ਜਿਹੜਾ ਤਣਾਅ ਹੈ ਸਾਡੇ ਦਿਲ ਤੇ ਕਿੰਨਾ ਮਾੜਾ ਅਸਰ ਪਾਉਂਦਾ ਹੈ। ਨਾਲ ਹੀ ਨਾਲ ਤੁਸੀਂ ਇਹ ਵੀ ਜਾਣਿਆ ਕਿ ਕਿਵੇਂ ਅਸੀਂ ਆਪਣੀਆਂ ਕੁਝ ਆਦਤਾਂ ਬਦਲ ਕੇ ਤਣਾਅ ਤੋਂ ਛੁਟਕਾਰਾ ਪਾ ਸਕਦੇ ਹਾਂ, ਆਪਣੇ ਆਪ ਨੂੰ ਸਿਹਤਮੰਦ ਰੱਖ ਸਕਦੇ ਹਾਂ, ਪੋਜ਼ਿਟਿਵ ਥਿੰਕਿੰਗ ਰੱਖ ਸਕਦੇ ਹਾਂ। ਕਿਸੇ ਵੀ ਤਰ੍ਹਾਂ ਦਾ ਮਨ ਦੇ ਉੱਪਰ ਬੋਝ ਹੈ, ਕਿਸੇ ਨਾਲ ਗੱਲ ਕਰ ਲਈਏ, ਜਾਂ ਫਿਰ ਜੋ Subash Goyal ਜੀ ਨੇ ਤੁਹਾਨੂੰ ਤਰੀਕੇ ਦੱਸੇ ਨੇ ਕਿ ਕਾਗਜ਼ ਤੇ ਲਿਖ ਕੇ ਫਾੜ ਦਿਓ ਜਾਂ ਫਿਰ ਕਿਸੇ ਬਾਹਰ ਖੁੱਲੀ ਥਾਂ ਤੇ ਜਾ ਕੇ ਉੱਚੀ ਉੱਚੀ ਬੋਲ ਕੇ ਜੋ ਹੈ ਤੁਸੀਂ ਆਪਣਾ ਗੁੱਸਾ ਕੱਢ ਸਕਦੇ ਹੋ। ਲੇਕਿਨ ਇਹ ਗੁੱਸਾ ਗੁਬਾਰ ਜਿਹੜਾ ਹੈ ਮਨ ਦੇ ਅੰਦਰ ਨਾ ਰੱਖੋ, ਮਨ ਦਾ ਬੋਝ ਫਿਰ ਤਨ ਦਾ ਬੋਝ ਬਣ ਜਾਂਦਾ ਹੈ। ਇਸ ਲਈ ਅਗਰ ਅਸੀਂ ਤੰਦਰੁਸਤ ਰਹਿਣਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਆਪਣੇ ਮਾਈਂਡ ਨੂੰ ਹਲਕਾ ਕਰੀਏ, ਤਣਾਅ ਤੋਂ ਦੂਰ ਰਹੀਏ। ਸੋ ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਆਪਣੇ ਸੁਝਾਅ ਹਮੇਸ਼ਾ ਦੀ ਤਰ੍ਹਾਂ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਹਿਣਾ। ਚੈਨਲ ਨੂੰ ਅਗਰ ਹੁਣ ਤੱਕ ਤੁਸੀਂ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ। ਹੋਰ ਕਿਹੜੇ ਵਿਸ਼ਿਆਂ ਤੇ ਵੀਡੀਓ ਲੈ ਕੇ ਆਈਏ, ਹਮੇਸ਼ਾ ਦੀ ਤਰ੍ਹਾਂ ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਮਿਲਾਂਗੇ ਅਗਲੀ ਵੀਡੀਓ ਵਿੱਚ, ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
ਜਦੋਂ ਲੋਕੀ stress ਲੈਂਦੇ ਆ, ਆਪਣੇ ਮਨ ਦੀ ਬਾਤ ਨੂੰ ਮਨ 'ਚ ਦੱਬ ਕੇ ਰੱਖਦੇ ਆ, ਦਿਲ ਦੀ ਗੱਲ ਨਹੀਂ ਕਰਦੇ, ਕਿਤੇ ਖੁੱਲ੍ਹਦੇ ਨਹੀਂ, ਉਹਨਾਂ ਲੋਕਾਂ ਨੂੰ ਇਹ ਪ੍ਰੋਬਲਮ ਅਕਸਰ ਆ ਜਾਂਦੀ ਆ। ਪਰ ਉਹਨੂੰ ਕਾਗਜ਼ ਤੇ ਲਿਖੋ, ਲਿਖ ਲਿਖ ਕੇ ਆਪਣੇ ਮਨ ਦੀ ਭੜਾਸ ਕੱਢ ਦਿਓ, ਉਹਨੂੰ ਬਾਅਦ 'ਚ ਫਾੜ ਕੇ ਅੱਗ ਲਾ ਦਿਓ। ਉਹ ਕਿਸੇ ਪਹਾੜੀ ਵੱਲ ਨੂੰ ਚਲੇ ਜਾਓ, ਉੱਤੋਂ ਸ਼ੀਸ਼ਾ ਖੋਲ੍ਹ ਕੇ ਇਕੱਲੇ ਉਹ ਚੋਂ ਬਾਹਰ ਨਿਕਲ ਕੇ ਉੱਚੀ ਉੱਚੀ ਗਾਲਾਂ ਕੱਢੋ, ਰੌਲਾ ਪਾਓ, ਮਤਲਬ ਦਿਲ ਦਾ ਗੁਬਾਰ ਕੱਢੋ। ਪਰ ਇਹ ਹੁੰਦਾ ਕਿ stress ਅਸੀਂ ਇੰਨਾ ਲੈਂਦੇ ਹਾਂ ਕਿ ਹਾਰਟ ਦੀਆਂ ਜਿਹੜੀ ਆਰਟਰੀਜ਼ ਨੇ ਉਹਨਾਂ ਦੇ ਉੱਤੇ ਪ੍ਰਭਾਵ ਪੈਂਦਾ। ਕਈ ਵਿਚਾਰੇ ਦਾਰੂ ਪੀ ਜਾਣਗੇ, ਨਾਲ ਭੁੱਜੀ ਹੋਈ ਨੂਣ ਵਾਲੀ ਮੂੰਗਫਲੀ ਖਾਈ ਜਾਣਗੇ। ਕਈ ਵਿਚਾਰੇ ਦਾਰੂ ਪੀ ਜਾਣਗੇ, ਉਹਦੇ ਨਾਲ ਕਿਸੇ ਰੇਹੜੀ ਤੋਂ ਲੈ ਕੇ ਪਕੌੜੇ ਖਾਈ ਜਾਣ। ਹੁਣ ਕਈ ਬੀਬੀਆਂ ਕਹਿੰਦੀਆਂ ਨੇ ਵੀ ਅਸੀਂ ਤਾਂ ਗੋਇਲ ਸਾਹਿਬ ਤੁਸੀਂ ਕਹੀ ਜਾਂਦੇ ਹੋ ਦਾਰੂ ਪੀਂਦੇ, ਅਸੀਂ ਤਾਂ ਪੀਂਦੀਆਂ ਵੀ ਨਹੀਂ, ਸਾਡਾ ਵੀ ਹਾਰਟ ਦਾ ਬਾਈਪਾਸ ਨੂੰ ਕਹਿਤਾ ਡਾਕਟਰ ਨੇ ਫਲਾਣਾ ਕਰ। ਉਹ ਸਾਡੀਆਂ ਮਾਤਾ ਭੈਣਾਂ ਸੋਚਦੀਆਂ ਬਹੁਤ ਨੇ, overthinking. ਸਾਰੇ ਟੱਬਰ ਦੀ ਬਚੀ ਹੋਈ ਝੂਠ ਉਹਨਾਂ ਨੇ ਖਾਣੀ ਹੁੰਦੀ ਹੈ ਕਿ ਸੌ ਤੋਂ ਲੈ ਕੇ ਇੱਕ ਤੱਕ ਉਲਟੀ ਗਿਣਤੀ ਗਿਣਿਆ ਕਰੋ, ਠੀਕ ਹੈ? ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਤਰਾਨਵੇਂ, ਬਾਨਵੇਂ, ਇਕਾਨਵੇਂ, ਨੱਬੇ, ਐਦਾਂ ਪੂਰੀ ਸਪੀਡ ਹੋਣੀ ਚਾਹੀਦੀ ਆ। ਕਿਉਂਕਿ ਸਾਡੇ ਬਜ਼ੁਰਗਾਂ ਨੇ ਪਹਿਲਾਂ ਬਾਂਸ ਦੀਆਂ ਪੌੜੀਆਂ ਲਾਈਆਂ ਸੀ, ਸਿੱਧੇ ਚੜ੍ਹਦੇ ਸੀ, ਪੁੱਠੇ ਉਤਰਦੇ ਸੀ, ਕਦੇ ਪ੍ਰੋਬਲਮ ਨਹੀਂ ਆਉਂਦੀ ਸੀ ਗੋਡਿਆਂ ਦੀ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਓ।